反正没关系。 اللہ آفی آئے بھی اللہ باغ علاقے سہوان کھڑے ہیں سارا صحافت Yeah. اور اس بہت اللہ پاک ایس ایس پی صاحب نے آنا سی حاضری اللہ پاک کرا کسی وجہ کرنا دعا آتے ہیں اللہ پاک پہلے گھر صاحب نے اللہ پاک سارے

ఆమీ అల్లాహు అక్బర్ ਜਿਹੜੇ ਜਿਹੜੇ ਕਈ ਵਾਰ ਆ ਕਿ ਕਹਿੰਦਾ ਕਿ ਇਹ ਭਾਦਲ ਕਾ ਨੂੰ ਹੋ ਗਏ ਤੇ ਪਿੱਛੇ ਕਈ ਐਸੇ ਨਸਰਾਬਾ ਹੋ ਚੁੱਕੇ ਆ ਨੇ ਮੈਂ ਪਛਾਣਦਾ ਕਿ ਤੁਹਾਡੀ ਆ ਪਹਿਲਾਂ ਨਹੀਂ ਸੀ ਦੁਨੀਆ ਤੋਂ ਪੰਜਾਬ ਤੋਂ ਇਹ ਜੀ। ਉਹ ਇਸੇ ਕਰਕੇ ਤੁਹਾਨੂੰ ਦੇਖਦੇ ਵੇ ਅੱਜ ਜਿਹੜਾ ਗੇਟ ਆ ਉਹ ਖੁੱਲ ਰਿਹਾ ਜਿਆ ਹੈ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਇਹ ਹਲੇ ਨਹੀਂ ਦੋ ਮੰਜ਼ਲਾ ਬੰਦਲੇ ਸਟੇਟਮੈਂਟ ਆ ਹਲੇ ਦੋ ਮੰਜ਼ਲਾ ਹੋਰ ਬਾਕੀ ਹੈ। ਦੋ ਜਿੰਨੂ ਬੱਟਲ ਨੂੰ ਉਸ ਸਟੇਟਮੈਂਟ ਦੇਖੋ ਕਿ ਕਿੰਨੀ ਹੋਣੀ ਹੈ। ਇਹ ਕਰਕੇ ਮੈਂ ਉਹ ਉਸ ਮੁਹੱਲਾ ਵਾਸੀਆਂ ਦਾ ਮੇਲ ਕਰਵਾਇਆ ਸਾਰੇ ਸਾਧੀਆਂ ਦਾ ਤੁਹਾਡਾ ਔਰ ਸਾਰੇ ਭਾਈਚਾਰੇ ਦਾ ਇਹ ਸਾਰੇ ਪ੍ਰਸ਼ਾਸਨ ਦਾ ਇਹ ਧੰਨਵਾਦ ਕਰਦੇ ਕਿ ਕਿ ਸਹੀ ਸਹੀ ਕੰਮ ਉਹ ਵੀ ਕਈ ਵਾਰ ਤੁਗਤ ਪੇਸ਼ਾ ਦੇਣ ਦੀ ਕੋਸ਼ਿਸ਼ ਕਰਦੇ ਆ ਜਿਹੜੇ ਹਰ ਵਾਰ ਐਸੇ ਤਰ੍ਹਾਂ ਐਸੇ ਇਹਨਾਂ ਪ੍ਰੋਗਰਾਮ ਵਿੱਚ ਬੈਠ ਕੇ ਨੇ ਤੇ ਬਸ ਨੂੰ ਪਤਾ ਹੈ ਕਿ ਸਾਡਾ ਪ੍ਰਸ਼ਾਸਨ ਜਿਹੜਾ ਬਹੁਤ ਅੰਨਾਂ ਇਹ ਜੇ ਲੋਕਾਂ ਦੇ ਖਿਲਾਫ ਸੱਚ ਨਾਮਵਾਇ ਕਰਦੇ ਚਿਕਨਾ ਹੈ ਔਰ ਸਾਰੀ ਇਹ ਸ਼ਾਨ ਜਿਹੜਾ ਹੈਗਾ ਉਹਨਾਂ ਨੇ ਸਾਰਾ ਸ਼ਾਮ ਦੀ ਰੋਕਟ ਆਇਆ ਪਰ ਅਸੀਂ ਇੱਕ ਦੁਆ ਕਰਦੇ ਹਾਂ ਕਿ ਅੱਲਾਹ ਤਾਲਾ ਸਾਰਿਆਂ ਨੂੰ ਸਤਿਫਲੀ ਬਖਸ਼ੇ ਉਹ ਜਿਹੜੇ ਗਲਤ ਸੋਚ ਨਾਲ ਬੁੱਕ ਨੇ ਉਹ ਵੀ ਆਪਣੇ ਸਹੀ ਸੋਚ ਜਿਹੜੀ ਉਹਨਾਂ ਦੀ ਸੋਚ ਸਹੀ ਹੋਵੇ ਤਾਂ ਕਿ ਉਹਨਾਂ ਦੀ ਸੋਚ ਵੀ ਖਦ ਨੂੰ ਚੰਗੀ ਹੋਵੇ ਸਾਡੇ ਲਈ ਕੰਮ ਆ ਸਕੇ ਇਸ ਕਰਕੇ ਸਾਰਿਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਰੇ ਪ੍ਰਸ਼ਾਸਨ ਦਾ ਸਾਰੇ ਸਾਥੀਆਂ ਦਾ ਸ਼ੁਕਰੀਆ ਔਰ ਇਸੇ ਤਰ੍ਹਾਂ ਆਪਣਾ ਸ਼ਾਂਤੀ ਬਣਾਈ ਰੱਖਣਾ ਬਣਾ ਕੇ ਰੱਖਣੀ ਆ ਕਿਉਂਕਿ ਸਾਰੇ ਧਰਮ ਵਿੱਚ ਸ਼ਾਂਤੀ ਦਾ ਜ਼ਿਕਰ ਬੰਦੇ ਆ ਪਰ ਇਸ ਆਪ ਜੀ ਦਾ ਸੁਨਿਆਰ ਦਰ ਦੂਜਾ ਪਰਮਜਾਨ ਦਾ ਪਵਿੱਤਰ ਮੇਲਾ ਜੋ ਕਿ ਵਰਕਤਾ ਦਾ ਰਹਿਮਤ ਦਾ ਪੰਛੀਆਂ ਦਾ ਜਨਮ ਦੀ 85 ਦਾ ਮਹਨਤ ਕਰੇਗਾ ਔਰ ਸਾਰੀ ਪਾਇਨਾ ਦੇ ਦੇ ਪੂਰੀ ਦੇ ਪ੍ਰਵਾਰ ਨੂੰ ਸਾਰੀ ਦਿੱਤੇ ਦੇ ਕੰਮਲੇ ਇਸ ਕਰਕੇ ਸਾਰਨ ਪੂਜਾ ਇਸੇ ਤਰ੍ਹਾਂ ਆਪ ਇਹ ਸ਼ਾਂਤੀ ਦਾ ਸੰਗਤ ਦੇ ਨਾਲ ਫਾਈਚਾਰਡ ਸਾਰ ਦਾ ਸੁਣੇ ਦਾ ਸਾਥ ਵੀ ਧਿਆਨ ਨਾਲ ਸੁਣੇ ਕਦੇ ਵੀ ਕੋਈ ਕੋਣਕਾਰ ਕਹਿਦਾ ਕਰੇ ਤਾਂ ਸਾਰਾ ਨੌਲੇ ਚ ਲਿਆਉਂਦੇ ਜਿਹੜੇ ਹੈਗੇ ਤੁਹਾਡਾ ਅਧਿਕਾਰੀ ਤਾਂ ਜੋ ਉਹਨਾਂ ਨੂੰ ਪ੍ਰਸ਼ਾਸਨ ਕੋਲ ਚੁੱਕੀਏ। ਸ਼ੁਕਰੀਆ ਤੁਹਾਡਾ। ਉਹ ਸਾਰਿਆਂ ਨੂੰ ਮੈਂ ਐਸਐਚਓ ਸਾਹਿਬ ਨੂੰ ਐਮਸੀ ਸਾਹਿਬ ਨੂੰ ਆਈ ਗੋਸ ਜਿੱਤੇ ਮਿਲਦੀ ਕਰੋਗਾ। ਅਰ ਸਾਰੇ ਜਿਹੜੇ ਮੇਰੇ ਭਰਾ ਆਏ ਨਹੀਂ ਰਹੀਓ ਗਲੀ ਦੇ ਰੱਜਾ ਉਹਨਾਂ ਦੇ ਲਈ ਵੀ ਅਸੀਂ ਦੁਆ ਕਰਦੇ ਹਾਂ। ਇਹਨਾਂ ਨੇ ਰਾਤ ਬੈਠ ਕੇ ਸਾਡੇ ਦੇ ਵਿੱਚ ਕਾਫੀ ਦੇਰ ਤੱਕ ਹਾਜ਼ਰੀ ਨੂੰ ਨਹੀਂ ਪਰੇ ਅਰ ਅੰਮ੍ਰਿਤਾਲੇ ਨੂੰ ਪੁਰਗਤੀ ਬਖਸ਼ੀ ਹਰ ਇਥੇ ਯਾਦ ਆਉਂਦੀ ਹੈ ਕਨੇਕਾਂ ਦੀ ਹਰ ਉਹ ਹੀ ਘਾਇਰੇ ਜਿਹੜਾ ਉਹ ਗੁਰੂ ਦਾ ਕਰ ਸੀ ਅੱਜ ਮੈਂ ਤੁਹਾਨੂੰ ਆਸ ਰੱਖਦਾ ਕਿ ਹੁਣ ਤੁਸੀਂ ਆਪਣੇ ਪੁੱਤਾਂ ਦੇ ਨਾਲ ਔਰ ਉਹਨਾਂ ਨੂੰ ਬੁਲਾ ਲਓ ਆਪਣੇ ਪੁੱਤਾਂ ਦੇ ਨਾਲ ਵੇਟ ਪਿਆ ਉਹ ਖੜਾ ਕਰ ਦਿਓ ਕਿ ਜਿੱਥੇ ਤੁਸੀਂ ਰੱਖਣਾ ਚਾਹੋ ਅਸੀਂ ਇਹ ਤੁਹਾਨੂੰ ਵਾਅਦਾ ਕਰਦੇ ਆਂ ਵੀ ਅਸੀਂ ਇਹ ਜੇ ਮੇ ਬਰੇਲ ਕੋਰ ਲਈ ਇਹਦਾ ਬਣਿਆ ਅਸੀਂ ਇਥੇ ਦੁਆ ਕਰਦੇ ਆਂ ਬਾਰਕ ਬਣਾ ਕੇ ਤਾਂ ਜਿਸ ਦੇ ਵਿੱਚ ਬੱਚੇ ਕਿੰਨਾ ਤੁਹਾਡੇ ਘਰਾਂ ਦੇ ਵਿੱਚ ਖੁਸ਼ੀ ਆਵੇ ਤੁਹਾਡੇ ਘਰਾਂ ਦੇ ਵਿੱਚ ਲਾ ਕੇ ਇਹਨੂੰ ਆਪਾਂ ਜੰਨਤ ਬਣਾਈਏ ਅੱਜ ਜਿੱਥੇ ਨੂੰ ਦੇ ਕੇ ਕਹਿਣ ਦੀ ਮੈਂ ਇੱਥੇ ਮਗਾਨੂ ਮੈਂ ਇੱਥੇ ਰੁਕਾਵਾਂ ਇਸ ਕਰਕੇ ਅੱਜ ਤੁਸੀਂ ਆਪਣੇ ਹੱਥਾਂ ਦੇ ਨਾਲ ਔਰ ਗੁਰੂ ਨੇ ਤੁਮ ਸੇਵਾ ਰੂਸੀ ਹੈ ਔਰ ਇਹ ਹਮੇਸ਼ਾ ਯਾਦ ਰੱਖੂਗੀ ਤੋਂ ਦਰਗਾਹ ਤੱਕ ਮਰਨ ਤੋ ਬਾਅਦ ਵੀ ਯਾਦ ਰੱਖੂਗੀ ਤੁਹਾਡੇ ਬੱਚਿਆਂ ਨਸਲਾਂ ਦੇ ਵਿੱਚ ਵੀ ਯਾਦ ਰੱਖੂਗੀ ਇਹ ਦਵਾਦਿਆਂ ਉਹ ਤੁਸੀਂ ਗੇਟ ਦੇ ਇਹਦਾ ਹੈਗਾ ਅਰੋਧਕ ਕਮੇਟੀ ਨੂੰ ਕਰੂੰਗਾ ਐਲਾ ਚਾਪੀ ਨੂੰ ਚਾਪੀ ਕੇ ਜਦ ਤੱਕ ਟੁੱਟੀ ਡਾਇਰੈਕਸ਼ਨ ਜਿਹੜੀ ਗੇਟ ਉੱਤੇ ਖੜਾ ਕਰ ਦਰਿਆ ਉਹਨਾਂ ਨੂੰ ਉਹ ਨਹੀਂ ਮਚਾਏ ਹਾਂਜੀ ਚੇਅਰਮੈਨ ਸਾਹਿਬ ਅੱਜ ਜਿਹੜਾ ਕੀ ਫੰਕਸ਼ਨ ਕੁਝ ਚੱਲ ਰਿਹਾ ਹੈ ਅੱਜ ਜੁਮੇ ਦੀ ਨਮਾਜ਼ ਪੜੀ ਗਈ ਹੈ ਜੀ ਔਰ ਆਜ਼ਦ ਐਂਡ ਔਰ ਇਹਦੇ ਵਿੱਚ ਜੁਮੇ ਦੀ ਨਮਾਜ਼ ਪੜੀ ਗਈ ਹੈ ਪੰਜਾਬ ਦੇ ਲਈ ਅਮਨ ਸ਼ਾਂਤੀ ਦੀਆਂ ਦੁਆਵਾਂ ਮੰਗੀਆਂ ਗੰਜਾ ਔਰ ਉਸ ਦੇ ਬਾਵਜੂਦ ਐਸਐਸਪੀ ਸਾਹਿਬ ਦੇ ਹੱਕ ਦੇ ਵਿੱਚ ਵੀ ਅਸੀਂ ਸਾਰੇ ਭਰਾਵਾਂ ਨੇ ਬੱਚਿਆਂ ਨੇ ਛੋਟੇ ਛੋਟਿਆਂ ਨੇ ਦੁਆਵਾ ਮੰਗੀਆਂ ਐਸਐਚਓ ਸਿਟੀ 2 ਦੀ ਟੀਮ ਇੱਥੇ ਮੌਕੇ ਤੇ ਆਈ ਉਹਨਾਂ ਦਾ ਵੀ ਅਸੀਂ ਸਨਮਾਨਤ ਕਿਤਾ ਅਰ ਉਸ ਦੇ ਬਾਵਜੂਦ ਜਿਹੜਾ ਸਾਡਾ ਇਸ ਮਾਰਕਸ ਦੇ ਵਿੱਚ ਮੇਨ ਮਕਸਦ ਸੀ ਉਹ ਮੇਨ ਮਕਸਦ ਇਹ ਸੀ ਕਿ ਇੱਥੇ 20 ਤੋਂ 25 ਹਜ਼ਾਰ ਬੰਦੇ ਦੀ ਗੈਦਰਿੰਗ ਹੋ ਜਾਂਦੀ ਹੈ ਔਰ ਉਹਦੇ ਲਈ ਇੱਕ ਛੋਟਾ ਜਿਹਾ 게ਟ ਸੀ ਔਰ ਨਾ ਤਾਂ ਉਹਦੇ ਵਿੱਚੋਂ ਟ੍ਰੈਫਿਕ ਨਿਕਲਦੀ ਸੀ ਪ੍ਰਸ਼ਾਸਨ ਨੂੰ ਪ੍ਰੋਬਲਮ ਆਉਂਦੀ ਸੀ ਤਾਂ ਕਿ ਜਿਹੜੇ ਪੈਦਲ ਲੋਕ ਆਉਂਦੇ ਸੀ ਉਹ ਨਮਾਜ਼ ਸੜਕ ਤੇ ਹੀ ਪੜ ਲਉਂਦੇ ਸੀ ਇਸ ਕਰਕੇ ਅੱਜ ਐਸਐਸਪੀ ਸਾਹਿਬ ਨੇ ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਨਾਲ ਇੱਥੇ ਦੇ ਐਮਸੀ ਸਾਹਿਬ ਪਾਰਟੀਆ ਸਾਹਿਬ ਜੀ ਕੋਲ ਖੜੇ ਨੇ ਮੌਜੂਦ ਮੇਰੇ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਸਾਰੀ ਕਮੇਟੀ ਨੇ ਵੀ ਇਹ ਸਾਨੂੰ ਪ੍ਰੋਬਲਮ ਆ ਰਹੀ ਆ ਜਿਹੜੇ ਨਮਾਜ਼ੀ ਲੋਕ ਨੇ ਉਹਨਾਂ ਨੂੰ ਰਸਤਾ ਨमाजਬਾਨ ਨੂੰ ਨਹੀਂ ਮਿਲਦਾ ਕਈ ਵਾਰ ਮੌਕੇ ਤੇ ਆਉਂਦੇ ਨੇ ਸੜਕ ਤੇ ਪੜਨੀ ਪੈ ਜਾਂਦੀ ਆ ਅੱਜ ਐਸਐਸਪੀ ਸਾਹਿਬ ਦੀ ਅਗਵਾਹੀ ਦੇ ਵਿੱਚ ਔਰ ਪਾਰਟੀਆ ਸਾਹਿਬ ਦੀ ਅਗਵਾਹੀ ਦੇ ਵਿੱਚ ਜਿਹੜੀ ਇੱਥੇ ਸਾਡੀ ਪ੍ਰਬੰਧਕ ਟੀਮ ਅਸਗਰ ਸਾਹਿਬ ਅਰ ਉਹਨਾਂ ਦੇ ਨਾਲ ਜਿਹੜੀ ਟੀਮ ਪ੍ਰਬੰਧਕ ਕਮੇਟੀ ਹੋਰ ਮਸਜਿਦਾਂ ਤੋਂ ਮੇਨ ਜ਼ਿੰਮੇਦਾਰ ਜਿਹੜੇ ਲੋਕ ਆਏ ਔਰ ਉਹਨਾਂ ਨੇ ਮਹੱਲੇ ਦੇ ਲੋਕਾਂ ਨੇ ਔਰ ਜਿਹੜੇ ਹਿੰਦੂ ਮੁਸਲਮ ਸਿੱਖ ਦੇ ਵਿੱਚ ਜਿਹੜੀ ਮੁਹੱਬਤ ਅੱਜ ਸਾਹਮਣੇ ਪ੍ਰਤੀਕ ਔਰ ਜਿਹੜੀ ਸਾਹਮਣੇ ਆ ਜਿਸ ਦੇ ਲਈ ਅਸੀਂ ਸਾਰੇ ਧਰਮਾਂ ਦਾ ਜਿਹੜਾ ਸਤਕਾਰ ਕਰਦਾ ਏ ਔਰ ਅਸੀਂ ਉਹਨੂੰ ਉਹਦਾ ਧਰਮ ਮੰਨਦੇ ਆ ਸਾਡਾ ਕੁਰਾਨ ਕਹਿੰਦਾ ਏ ਕਿ ਜਿਹੜਾ ਦੂਸਰੇ ਦੇ ਧਰਮ ਦਾ ਸਤਕਾਰ ਕਰਦਾ ਉਹਦਾ ਧਰਮ ਹੁੰਦਾ ਜਿਹੜਾ ਕਿਸੇ ਦੇ ਧਰਮ ਦਾ ਸਤਕਾਰ ਨਹੀਂ ਕਰਦਾ ਉਹਦਾ ਕੋਈ ਧਰਮ ਨਹੀਂ ਹੁੰਦਾ ਇਸ ਕਰਕੇ ਸਾਡੇ ਕੁਰਾਨ ਦੇ ਮੁਤਾਬਕ ਅੱਜ ਜਿਹੜਾ ਫੈਸਲਾ ਇਹ ਹੋਇਆ ਅਰ ਹਿੰਦੂ ਭਰਾਵਾਂ ਨੇ ਬਹੁਤ ਸਾਹਤ ਦਿੱਤਾ ਸਿੱਖ ਭਰਾਵਾਂ ਨੇ ਸਾਹਤ ਦਿੱਤਾ ਅੱਜ ਮੇਰੇ ਅੱਖਾਂ 'ਚੋਂ ਅੰਸੂ ਆਉਂਦੇ ਨੇ ਉਹ ਚੀਜ਼ ਇਹ ਜਿਹੜੇ ਜਿਸ ਟਾਈਮ ਗਣੀਖਾ ਨਵੀਖਾ ਮਾਚੂੜੇ ਦੇ ਵਿੱਚੋਂ ਸਾਡੇ ਗੁਰੂ ਸਹਿਬਾਨਾਂ ਨੂੰ ਉੱਚ ਦਾ ਪੀਰ ਬਣਾ ਕੇ ਕੱਢਿਆ ਸੀ ਅੱਜ ਇਸ ਯੋਧਿਆਂ ਨੇ ਗੁਰੂ ਦੇ ਸਿੱਖਾਂ ਨੇ ਗਨੀਖਾਂ ਨਵੀਖਾਂ ਨੂੰ ਯਾਦ ਕਰਕੇ ਇਹ ਨਮਾਜ਼ੀਆਂ ਦੇ ਲਈ ਰਸਤਾ ਖੋਲ੍ਹਿਆ ਇਹਦਾ ਕੋਈ ਦੇਣ ਨਹੀਂ ਦਿੱਤਾ ਜਾ ਸਕਦਾ ਇਹ ਤੁਰ ਦਰਗਾਹ ਤੱਕ ਇਸ ਚੀਜ਼ ਦਾ ਅਸਰ ਜਾਊਗਾ ਸਾਡੇ ਮਰਨ ਤੋਂ ਬਾਅਦ ਵੀ ਜਿੰਨੇ ਲੋਕ ਪੈਦਲ ਨਮਾਜ਼ ਪੜਨ ਆਣਗੇ ਇੱਧਰ ਦੀ ਤਾਂ ਉਹ ਕੱਲੇ-ਕੱਲੇ ਕਦਮ ਦੀ ਇੱਕ-ਇੱਕ ਲੱਖ ਨੇਕੀ ਇਹਨਾਂ ਦੇ ਖਾਤੇ 'ਚ ਜਮ੍ਹਾਂ ਹੋਊਗੀ ਮੈਂ ਸਾਰੇ ਪ੍ਰਸ਼ਾਸਨ ਦਾ ਔਰ ਭਾਟੀਆ ਸਾਹਿਬ ਦਾ ਗਲੀ ਦੇ ਵਿੱਚ ਜਿੰਨੇ ਵੀ ਭਰਾ ਮੇਰੇ ਰਹਿੰਦੇ ਨੇ ਮੁਸਲਿਮ ਹਿੰਦੂ ਸਿੱਖ ਜੋ ਵੀ ਹੈ ਔਰ ਸਭ ਦਾ ਧੰਨਵਾਦ ਕਰਦਾ ਹੋਇਆ ਕਮੇਟੀ ਦਾ ਧੰਨਵਾਦ ਕਰਦਾ ਹੋਇਆ ਔਰ ਮੈਂ ਇਹਨਾਂ ਦਾ ਥੈਂਕਸ ਕਰਦਾ ਔਰ ਜਿਹੜੀ ਅਮਨ ਤੇ ਸ਼ਾਂਤੀ ਦੀ ਅੱਜ ਅਸੀਂ ਦੁਆ ਮੰਗੀ ਹੈ ਅਸੀਂ ਚਾਹੁੰਦੇ ਹਾਂ ਕਿ ਜਿਵੇਂ ਸਾਡੇ ਸ਼ਹਿਰ ਦੇ ਵਿੱਚ ਪਹਿਲਾਂ ਕਿਟਨੈਪਿੰਗ ਹੋ ਗਈ ਹੋਈ ਸੀ ਅੱਲਾਹ ਪਾਕ ਤੋਂ ਸਾਡੇ ਇਹ ਜੇ ਸ਼ਰਾਰਤੀ ਅੰਸਰਾਂ ਨੂੰ ਜਿਹੜੇ ਹੈਗੇ ਨੇ ਉਹਨਾਂ ਨੂੰ ਹਦਾਇਤ ਦੇ ਦੇ ਤਾਂ ਕਿ ਜਿਹੜੇ ਕਿ ਲੋਕਾਂ ਦੀ ਨਸੀਬਤ ਖੜੀ ਕਰਦੇ ਨੇ ਔਰ ਉਹਨਾਂ ਦੇ ਲਈ ਵੀ ਅਸੀਂ ਦੁਆਵਾਂ ਮੰਗੀਆਂ ਐਸਐਸਪੀ ਸਾਹਿਬ ਦੇ ਲਈ ਦੁਆਵਾਂ ਮੰਗੀਆਂ ਜਿਨ੍ਹਾਂ ਨੇ ਛੋਟੇ ਜਿਹੇ ਬੱਚੇ ਦੀ ਜਾਨ ਬਚਾ ਕੇ ਬੱਚਿਆਂ ਨੂੰ ਉਹਨਾਂ ਨੂੰ ਮਲਾਇਆ ਇਸ ਕਰਕੇ ਅੱਜ ਅਸੀਂ ਅੱਲਾ ਦਾ ਸ਼ੁਕਰਾਨਾ ਕੀਤਾ ਹਜ਼ੂਰ ਦੇ ਸਦਕੇ ਨਾਲ ਅਸੀਂ ਅੱਲਾ ਪਾਕ ਤੋਂ ਪੀਘ ਮੰਗ ਕੇ ਦੁਆ ਕੀਤੀ ਹੈ ਕਿ ਐਸਐਸਪੀ ਸਾਹਿਬ ਖੰਨਾ ਜਿਹੜੇ ਕਿ ਸੱਚਾ ਫੈਸਲਾ ਕਰਦੇ ਨੇ ਇਦਾਂ ਹੀ ਸਾਰੇ ਪੰਜਾਬ ਦੇ ਅਫਸਰਾਂ ਨੂੰ ਸੱਚੇ ਫੈਸਲੇ ਲੈਣ ਦੀ ਸ਼ਕਤੀ عطا ਕਰਨਾ ਥੈਂਕ ਯੂ ਜੈ ਹਿੰਦ ਅੱਜ ਜਿਹੜਾ ਜੋ ਤੁਹਾਨੂੰ ਮਾਜਦੇ ਦੀ ਸਲਵਾਤ ਕੀਤਾ ਜੀ ਆਏ ਕੀ ਪ੍ਰੋਗਰਾਮ ਵੀ ਹੈ ਗੁਰਬਾਣੀ ਵਿੱਚ ਫਰਮਾਨ ਹੈ ਅਵਲੇ ਅੱਲਾ ਨੂਰਿਓ ਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ जग ਉਪਜਿਆ ਕੌਣ ਭਲੇ ਕੋ ਮੰਦੇ ਸੋ ਅੱਜ ਮੈਂ ਧੰਨ پاک ਸਮਝਦਾ ਪਹਿਲਾਂ ਤਾਂ ਇਸ ਜੋ ਜੁਮੇ ਦੇ ਅੱਜ ਨਮਾਜ਼ ਅਦਾ ਹੋਈ ਹੈ ਤੇ ਰੋਜ਼ਾ ਹਿਜਰ ਦੀ ਅੱਜ ਰੱਖਿਆ ਗਿਆ ਤੇ ਇਸ ਸ਼ੁਭ ਮੌਕੇ ਦੇ ਸ਼ੁਭ ਦਿਹਾੜੇ ਤੇ ਜਿੱਥੇ ਰੋਜ਼ੇ ਚੱਲਦੇ ਪਏ ਨੇ ਮੁਸਲਮਾਨ ਭਾਈਚਾਰਾ ਜੋ ਕਿ ਪੂਰਾ ਮਹੀਨਾ ਰੋਜ਼ੇ ਰੱਖਦੇ ਨੇ ਅੱਜੋ ਸ਼ੁਭ ਦਿਹਾੜੇ ਦੇ ਉੱਤੇ ਮੈਨੂੰ ਮਦਰਚ ਆਣ ਦਾ ਸੁਭਾਗ ਪ੍ਰਾਪਤ ਹੋਇਆ ਮੈਂ ਧੰਨਵਾਦ ਕਰਦਾ ਸਾਡੇ ਦਰਸ਼ਾਦ ਮੁਹੰਮਦ ਜੀ ਦਲਾਵਰ ਦਲਾਵਰ ਮੁਹੰਮਦ ਖਾਨ ਜੀ ਤੇ ਨਾਲ ਸਤਾਰ ਮੁਹੰਮਦ ਜੀ ਖੜੇ ਨੇ ਤੇ ਨਾਲ ਹੀ ਸਾਡੇ ਅਦਰ ਜਿਹੜੇ ਕਿਸੇ ਅਸਗਰ ਜੀ ਜਿਹੜੇ ਇੱਥੇ ਦੇ ਮਸਜਿਦ ਦੇ ਮੁੱਖ ਪ੍ਰਬੰਧਕ ਨੇ ਤੇ ਨਾਲ ਹਜ਼ਾਰਾਂ ਮੁਸਲਮਾਨ ਭਰਾਵਾਂ ਨੇ ਅੱਜ ਈਦ ਵੀ ਜੋ ਅੱਜ ਵਧਾਈ ਦੇਣਾ ਚਾਹੁੰਦਾ ਤੇ ਨਾਲ ਹੀ ਮੈਂ ਵਧਾਈ ਦੇਣਾ ਚਾਹੁੰਦਾ ਕਿਉਂਕਿ ਇਹਨਾਂ ਨੂੰ ਇੱਕ ਸਮੱਸਿਆ ਆ ਰਹੀ ਸੀ ਕਿਉਂਕਿ ਜੋ ਪਹਿਲਾਂ ਇਹ ਮਸਜਿਦ ਛੋਟੀ ਸੀ ਪਰ ਹੁਣ ਮਸਜਿਦ ਦਾ ਤੁਸੀਂ ਰੂਪ ਦੇਖ ਸਕਦੇ ਬਹੁਤ ਵੱਡਾ ਰੂਪ ਧਾਰ ਜਿਹੜਾ ਖੰਨਾਂ ਦੀ ਮੁੱਖ ਮਸਜਿਦ ਹੈ ਜਾਮਾ ਮਸਜਿਦ ਬਣ ਚੁੱਕੀ ਹੈ ਔਰ ਇੱਥੇ ਹਜ਼ਾਰਾਂ ਹੀ ਮੁਸਲਮਾਨ ਜੋ ਕਿ ਈਦ ਦੇ ਉੱਤੇ ਜਾਂ ਜੁਮੇ ਦੇ ਦਿਹਾੜੇ ਦੇ ਉੱਤੇ ਤੇ ਆਉਂਦੇ ਨੇ ਤੇ ਉਹਨਾਂ ਨੂੰ ਦਿੱਕਤ ਹੁੰਦੀ ਸੀ ਰਸਤੇ ਦੀ ਸੋ ਅੱਜ ਮੈਂ ਧੰਨਵਾਦ ਕਰਦਾ ਸਮੂਹ ਪ੍ਰੇਮ ਨਗਰ ਦੇ ਵਸੀਆਂ ਦਾ ਹਿੰਦੂ ਸਿੱਖ ਭਰਾਵਾਂ ਦਾ ਜਿਨ੍ਹਾਂ ਨੇ ਪ੍ਰੇਮ ਤੇ ਪਿਆਰ ਤੇ ਉਧਾਨਦੇ ਹੋਏ ਔਰ ਸਾਡੇ ਇਹਨਾਂ ਦੇ ਸਾਡੇ ਸਾਡੇ ਖਲੇ ਦਲਾਵਰ ਖਾਨ ਜੀ ਤੇ ਸਾਡੇ ਤਾਰ ਮੁਹੰਮਦ ਜੀ ਹੋਰ ਵੀ ਮੁਸਲਮਾਨ ਭਾਈਚਾਰੇ ਦੇ ਜਿਨ੍ਹਾਂ ਨੇ ਬੇਨਤੀ ਕੀਤੀ ਤੇ ਇਹਨਾਂ ਦੀ ਬੇਨਤੀ ਨੂੰ ਕਬੂਲ ਕੀਤਾ ਪ੍ਰੇਮਨਗਰ ਦੀ ਜੋ ਇੱਕ ਨੰਬਰ ਦੀ ਗਲੀ ਸਮੂਚੀ ਸੰਗਤ ਨੇ ਮੈਂ ਉਹਨਾਂ ਨੂੰ ਵੀ ਵਧਾਈ ਦੇਣਾ ਚਾਹੁੰਦਾ ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਬਕਾਰ ਕਰਦੇ ਰਸਤਾ ਕੱਢਣ ਦੀ ਇਜਾਜ਼ਤ ਦਿੱਤੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਇੱਕ ਵਾਰ ਫੇਰ ਮੈਂ ਰੋਜ਼ਿਆਂ ਦੇ ਉੱਤੇ ਆ ਕੇ ਆਪਣੇ ਵੱਡੇ ਭਾਕਸਮ ਦਾ ਮਸਜਿਦ ਆ ਕੇ ਇੱਥੇ ਮੇਰੇ ਵੱਡੇ ਭਾਕ ਹੈ ਜੋ ਮੈਂ ਰੋਜ਼ਿਆਂ ਦੇ ਦਿਹਾੜੇ ਦੇ ਇਥੇ ਵਿਸ਼ੇਸ਼ ਤੌਰ ਤੇ ਇਥੇ ਹਾਜ਼ਰ ਹੋਇਆ ਔਰ ਅੱਗੋ ਵੀ ਜੋ ਮੇਰੇ ਲਈ ਸੇਵਾ ਲਾਣਗੇ ਤੇ ਮੈਂ ਹਾਜ਼ਰ ਹਾਂ ਜੀ ਅੱਜ ਕੀ ਸੀਗਾ ਨੋਟਿਸ ਜਿਹੜਾ ਅੱਜ ਪਹਿਲਾਂ ਤਾਂ ਮੈਂ ਤੁਹਾਡਾ ਸੋਨੀ ਖਾਨ ਗਿਲਜੀ ਤੁਹਾਡੇ ਚੈਨਲ ਦਾ ਤੇ ਇਸ ਚੈਨਲ ਨੂੰ ਦੇਖਣ ਵਾਲਾ ਧੰਨਵਾਦ ਕਰਦਾ ਕਿਉਂਕਿ ਅੱਜ ਜਿਹੜਾ ਪ੍ਰੋਗਰਾਮ ਸੀਗਾ ਅੱਜ ਇੱਕ ਤੇ ਜੁਮਾ ਸੀ ਜੁਮੇ ਦੀ ਨਮਾਜ਼ ਸੀ ਤੇ ਨਾਲ ਹੀ ਪਵਿੱਤਰ ਦਿਹਾੜਾ ਜਿਹੜੀ ਦਾ ਵੀ ਦਿਹਾੜਾ ਆ ਤੇ ਜਿੱਥੇ ਮੈਂ ਇੱਥੇ ਰਮਜ਼ਾਨ ਦੀ ਮੁਬਾਰਕਵਾਦ ਦੰਨਾ ਭਾਈਚਾਰੇ ਨੂੰ ਉੱਥੇ ਨਾਲ ਹੋਲੀ ਦੀ ਮੁਬਾਰਕਵਾਦ ਦੰਨਾ ਸਾਡੇ ਹਿੰਦ ਭਾਈਚਾਰੇ ਨੂੰ ਔਰ ਜਿਹੜਾ ਅੱਜ ਦਾ ਇਹ ਕੰਮ ਸੀ ਕਿਉਂਕਿ ਇੱਥੇ ਮਸਜਿਦ ਜਿਹੜੀ ਪਹਿਲਾਂ ਸੀ ਖੰਨੇ ਦੀ ਛੋਟੀ ਮਸਜਿਦ ਦੀ ਜਿੱਦਾਂ ਹਰਜੀਤ ਸਿੰਘ ਜੀ ਪਾਰਟੀਆ ਸਾਹਿਬ ਸਾਡੇ ਜਿਹੜੇ ਇੱਥੇ ਕੀ ਦਾ ਆਪਣੇ ਕਾਉਂਸਲਰ ਨੇ ਮੈਡਮ ਉਹਨਾਂ ਦੇ ਪਤੀ ਨੇ ਸਤਿਕਾਰਯੋਗ ਇਹਨਾਂ ਨੇ ਵੀ ਦੱਸਿਆ ਇਹਨਾਂ ਕੀ ਜਿਹੜੀ ਇੱਥੇ ਇੰਤਜ਼ਾਮੀਆਂ ਕਮੇਟੀ ਹੈ ਮਸਜਿਦ ਦੀ ਉਹਨੇ ਮਹਿਸੂਸ ਕੀਤਾ ਕਿਉਂਕਿ ਇੱਥੇ ਗੈਦਰਿੰਗ ਕਾਫੀ ਹੁੰਦੀ ਆ ਪਹਿਲੇ ਮਾਜ ਛੋਟੀ ਸੀ ਹੁਣੇ ਪੂਰੇ ਇਲਾਕੇ ਦਾ ਖੰਨੇ ਹਲਕੇ ਦੇ ਜਿੰਨੇ ਪਿੰਡ ਨੇ ਵਿੱਚੇ ਸ਼ਹਿਰ ਦਾ ਸਾਰੇ ਦਾ ਇਹ ਮਰਕਜ਼ਾ ਪੂਰਾ ਜਿੱਥੋਂ ਤਬਲੀਗੀ ਜਮਾਤਾਂ ਦਾ ਜਿਹੜਾ ਕੰਮ ਆ ਨਵਾਜ਼ ਦੇ ਲਈ ਜਾਂ ਇਸ ਦੁਨੀਆ ਦਿਖਾ ਦੇ ਲਈ ਆਏ ਆ ਇੱਥੇ ਕੀ ਕਰਕੇ ਜਾਣਾ ਚਾਹੀਦਾ ਅੱਗੇ ਜਾ ਕੇ ਉਹਨੇ ਹਿਸਾਬ ਕਿਤਾਬ ਪੁੱਛਣਾ ਇਹਦੇ ਬਾਰੇ ਸਾਰੀ ਗੱਲਬਾਤ ਹੁੰਦੀ ਆ ਇਸ ਕਰਕੇ ਅੱਜ ਜਿਹੜਾ ਇੱਥੇ ਕਿਉਂਕਿ ਗੈਦਰਿੰਗ ਆਉਣ ਵਾਲੇ ਸਮੇਂ ਤੇ ਹੋਰ ਵੀ ਵਧਣੀ ਆ ਜਿਹੜੀਆਂ ਬਿਲਡਿੰਗਾਂ ਤੁਹਾਡੇ ਸਾਹਮਣੇ ਤੁਸੀਂ ਦੇਖਦੇ ਹੋ ਇਹ ਹਲੇ ਦੋ ਮੰਜ਼ਿਲਾ ਬਣੀਆਂ ਦੋ ਹੋਰ ਬਣਨੀਆਂ ਆਉਣ ਵਾਲੇ ਸਮੇਂ ਨੂੰ ਮੁੱਖ ਰੱਖਦੇ ਹੋਏ ਔਰ ਪਿੱਛੋਂ ਜਿਹੜੀ ਹੈਗੀ ਜੋ ਕੀ ਕਹਦੇ ਜੋ ਕੁਝ ਹੋਇਆ ਜਿਵੇਂ ਕਈ ਜਗ੍ਹਾ ਭਗੜੜ ਹੋਈ ਹੈ ਕਈ ਉਹ ਦੁਰਘਟਨਾਵਾਂ ਐਸੀਆਂ ਹੋਈਆਂ ਨੇ ਤੇ ਕਈ ਵਾਰ ਫਿਰ ਪ੍ਰਸ਼ਾਸਨ ਵੀ ਕਹਿੰਦਾ ਯਾਰ ਤੁਸੀਂ ਪਹਿਲਾਂ ਸੁੱਤੇ ਪਏ ਸੀ ਇਹ ਪਹਿਲਾਂ ਕਿਉਂ ਨਹੀਂ ਇੰਤਜ਼ਾਮ ਕੀਤਾ ਇਸ ਜ਼ਰੂਰਤ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਡੇ ਜਮਾਤਾਂ ਮੱਝ ਦੀ ਇੰਤਜ਼ਾਮੀਆ ਕਮੇਟੀ ਨੇ ਇਹ ਰਿਕੁਐਸਟ ਕੀਤੀ ਜ਼ਿੰਮੇਵਾਰ ਬੰਦਿਆਂ ਨੂੰ ਬਲਾਵਰ ਖਾਨ ਜੀ ਨੇ ਜਾਂ ਮੈਂ ਜਾਂ ਹੋਰ ਵੀ ਸਾਥੀ ਨੇ ਜਾਂ ਸਾਡੇ ਐਮਸੀ ਸਾਹਿਬ ਨੇ ਇੱਥੋਂ ਤੇ ਹਰਜੀਤ ਭਾਟੀਆ ਜੀ ਔਰ ਨਾਲ ਇਹਨਾਂ ਨੂੰ ਲੈ ਕੇ ਮਹੱਲੇ ਵਾਲੇ ਨੂੰ ਰਿਕੁਐਸਟ ਕੀਤੀ ਕਿ ਭਰਾਵੋ ਸਾਡੀ ਇਹ ਜ਼ਰੂਰਤ ਆ ਸਾਨੂੰ ਇੱਥੇ ਦਿੱਕਤ ਆਂਦੀ ਹੈ ਕਿਉਂਕਿ ਕੱਲ ਨੂੰ ਇੱਥੇ ਕੋਈ ਐਸੀ ਕੋਈ ਉਹ ਨਾ ਹੋਵੇ ਕੋਈ ਘਟਨਾ ਨਾ ਹੋਵੇ ਕੀ ਕਿਤਾ ਕਿਤੇ ਭਗੜੜਦਾ ਜਾਂ ਕੋਈ ਕੋਈ ਉਹ ਹੋਵੇ ਤਾਂ ਕਿ ਨਿਕਾਸੀ ਲਈ ਜਿਹੜੀ ਸਗਾ ਸਹੀ ਗੇਟ ਨੇ ਉਹ ਹੋਣੇ ਚਾਹੀਦੇ ਆ ਔਰ ਉਸ ਰਿਕੁਐਸਟ ਨੂੰ ਸਾਡੀ ਨੂੰ ਇਹਨਾਂ ਨੇ ਸਾਰੇ ਜਿਹਨੇ ਪ੍ਰੇਮਨਗਰ ਦੇ ਸਟਰੀਟ ਨੰਬਰ 1 ਦੇ ਜਿਹਨੇ ਨਿਵਾਸੀ ਨੇ ਚਾਹੇ ਉਹ Hindu ਭਾਈਚਾਰੇ ਦੇ ਨੇ ਚਾਹੇ Sikh ਭਾਈਚਾਰੇ ਦੇ ਨੇ ਸਾਰਿਆਂ ਨੇ ਭਾਈਚਾਰਕ ਸਾਂਝ ਨੂੰ ਇਹ ਕੀ ਕਿਤਾ ਮੁੱਖ ਰੱਖਦੇ ਹੋਏ ਪ੍ਰਸ਼ਾਸਨ ਨੂੰ ਕਿਹਾ ਕਿ ਸਾਨੂੰ ਕੋਈ ਇਤਰਾਜ਼ ਨਹੀਂ ਇਹ ਤੇ ਪ੍ਰਸ਼ਾਸਨ ਦੇ ਨੋਟਿਚ ਲੈਂਦੀ ਪ੍ਰਸ਼ਾਸਨ ਨੇ ਵੀ ਇਹਨੂੰ ਸਾਰੇ ਨੂੰ ਇਜਾਜ਼ਤ ਦਿੱਤੀ ਔਰ ਅੱਜ ਇਹ ਜਿਹੜਾ ਗੇਟ ਆ ਇਹ ਇੱਥੇ ਉਹ ਲਾਇਆ ਗਿਆ ਤਾਂ ਕਿ ਜਿੱਥੇ ਇਹ ਮਸਜਿਦ ਵਾਲਿਆਂ ਨੂੰ ਇਹਦਾ ਕੀ ਕਹਿੰਦਾ ਵਰਤਨ ਦੇ ਲਈ ਗੇਟ ਦੀ ਉਹ ਆ ਤਾਂ ਜਿਹੜੇ ਮੁਹੱਲਾ ਨਿਵਾਸੀ ਨੇ ਉਹ ਵੀ ਕਿਤੇ ਇੱਥੋਂ ਨੇੜੇ ਦੀ ਲੰਘ ਸਕਦੇ ਆ ਕਈ ਵਾਰ ਕੋਈ ਜ਼ਰੂਰਤ ਆ ਕੋਈ ਉਹ ਆ ਕਿਉਂਕਿ ਗੁਆਂਢ ਚ ਆਪਸ ਵਿੱਚ ਪਿਆਰ ਹੋਣਾ ਚਾਹੀਦਾ ਔਰ ਇਸ ਅਸੀਂ ਇਹ ਦੁਆ ਕਰਦੇ ਆਂ ਅੱਲਾਹ ਤਾਲਾ ਅਗੇ ਕਿ ਜਿਹੜੀ ਇਹ ਮਰਕਜ਼ ਹੈ ਮਸਜਿਦ ਆ ਇਹ ਲੋਕਾਂ ਦੇ ਲਈ ਸਾਰਿਆਂ ਦੇ ਲਈ ਪਿਆਰ ਵੰਡਣ ਵਾਲੀ ਹੋਵੇ ਆ ਸਾਡਾ ਜਿਹੜਾ ਇੱਥੇ ਜਿਹੜਾ ਹੈਗਾ ਆਪਣੇ ਭਾਈਚਾਰਾ ਉਹ ਵੀ ਪਿਆਰ ਵੰਡਣ ਵਾਲਾ ਹੋਵੇ ਕਿਉਂਕਿ ਸਾਡਾ ਮੂਲਕਾ ਜਿਹੜਾ ਇੱਥੇ ਜਰਖੇਸ਼ ਖਾਸ ਤੌਰ ਤੇ ਪੰਜਾਬ ਦੀ ਜਿਹੜੀ ਮਿੱਟੀ ਹੈ ਸਾਡੀ ਇਹ ਐਸੀ ਜਰਖੇਸ਼ ਜ਼ਮੀਨ ਹੈ ਜਿਨੇ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਕਿਹਦਾ ਆਜ਼ਾਦੀ ਘਰਾਟੀਆਂ ਪੈਦਾ ਕੀਤੇ ਆ ਗੁਰੂਆਂ ਪੀਰਾਂ ਰਿਸ਼ੀਆਂ ਮੂਣੀਆਂ ਦੀ ਧਰਤੀ ਹੈ ਹਮੇਸ਼ਾ ਭਾਈਚਾਰਕ ਸਾਂਝ ਨੂੰ ਮੁੱਖ ਰੱਖਿਆ ਔਰ ਇਸੇ ਨੂੰ ਅੱਗੇ ਤੋਰਦੇ ਹੋਏ ਉਸ ਰਵਾਇਤ ਨੂੰ ਤੇ ਅੱਜ ਜਿਹੜੀ ਹੈਗੀ ਹੈ ਭਾਈਚਾਰਕ ਸਾਂਝ ਦੇ ਤੌਰ ਤੇ ਇਆਜ਼ਤ ਦਿੱਤੀ ਆ ਇਹ ਗੇਟ ਦੀ ਇਸ ਮਸਜਿਦ ਦੀ ਜ਼ਰੂਰਤ ਨੂੰ ਸਮਝਦੇ ਧੰਨਵਾਦ ਉਹਨਾਂ ਸਾਰਾਂ ਨਗਰ ਨਿਵਾਸੀਆਂ ਆਪਣੇ ਮੁਹੱਲਾ ਨਿਵਾਸੀਆਂ ਦਾ ਸਟਰੀਟ ਨੰਬਰ 1 ਪ੍ਰੇਮ ਨਗਰ ਦਾ ਔਰ ਸਾਰੇ ਭਾਈਚਾਰੇ ਦਾ ਔਰ ਸ਼ਹਿਰ ਨਿਵਾਸੀਆਂ ਦਾ ਔਰ ਸਾਰੇ ਪ੍ਰਸ਼ਾਸਨ ਦਾ ਜਿਨ੍ਹਾਂ ਨੇ ਸਾਰਿਆਂ ਨੂੰ ਇਸ ਇਸ ਕੰਮ ਨੂੰ ਜਿਹੜ ਨੂੰ ਸਿਰੇ ਚੜਾਇਆ ਨਿਪਟੇ ਚੜਾਇਆ ਧੰਨਵਾਦ ਸਾਰਿਆਂ ਥੈਂਕ ਯੂ